ਹਾਏ ਵੇ ਮੇਰੇ ਪੁੱਤ ਪਰ ਕੀ ਗੱਲ ਹੋਈ ਆ? ਕੀ ਕੁਛ ਨਹੀਂ ਆਖਿਆ ਉਹਨੇ ਮੇਰੇ ਪੁੱਤ ਨੇ। ਉਹ ਤਾਂ ਉਹ ਤਾਂ ਇਸ ਤਰ੍ਹਾਂ ਹੀ ਤੁਰਿਆ ਜਾਂਦਾ ਉਹਨਾਂ ਦਾ। ਹਾਏ, ਜਿੰਨੇ ਵੀ ਕੋਲੋਂ ਦੀ ਲੰਘੇ ਆ। ਕਿੰਨੇ ਮਾਰਿਆ? ਹਾਏ, ਸ਼ਰਨਜੀਤ ਨੇ ਤੇ ਪ੍ਰਧਾਨ ਨੇ, ਪ੍ਰਧਾਨ ਪ੍ਰਤਾਪ ਸਰਪੰਚ ਉਹਨੇ ਮੇਰੇ, ਉਹ ਦੋਵੇਂ ਚਾਚਾ ਭਤੀਜਾ ਸੀ। ਦੂਜਿਆਂ ਦਾ ਮੈਨੂੰ ਦੂਜੇ ਵੀ ਅਜੇ ਉੱਥੇ ਪਤਾ ਲੱਗੂਗਾ, ਲੋਕੀ ਦੱਸਣਗੇ। ਮੈਂ ਤਾਂ ਗੁਰਦੁਆਰੇ ਭੱਜ ਕੇ ਆਈ ਪੁੱਤ ਉਦੋਂ। ਉਹ ਸ਼ਰਨਜੀਤ ਤੇ ਪ੍ਰਧਾਨ ਪ੍ਰਤਾਪ ਤੇ ਨਾਲ ਹੀ ਉਹਦੀਆਂ। ਹਾਏ, ਉਹਦੀ ਵਹੁਟੀ ਵੀ ਬੜੀ ਔਖੀ ਪ੍ਰਧਾਨ ਦੀ। ਵੇ ਬਾਬਾ, ਮੇਰੇ ਪੁੱਤ ਨੇ ਕੁਛ ਨਹੀਂ ਆਖਿਆ ਵੇ, ਉਹਨੂੰ ਤਾਂ ਸਾਰੇ ਲੋਕ ਆਂਦੇ ਮੇਰਾ ਭੋਲਾ ਪੁੱਤ ਮਾਰਿਆ ਗਿਆ। ਹਾਏ, ਰਾਜਾ ਪੁੱਤ ਮਾਰਿਆ ਗਿਆ ਮੇਰਾ, ਕਿਸੇ ਦਾ ਕੁਛ ਨਾ ਖਾਧਾ ਹੋਵੇ, ਕਦੀ ਕਿਸੇ ਨੂੰ ਦਿਖਾਇਆ ਨਹੀਂ ਸੀ। ਅੱਜ ਮੇਰਾ
ਮੇਰਾ ਨਾਮ ਗੁਰਚੇਤ ਸਿੰਘ ਵਾਸੀ ਚੀਮਾ ਖੁਰਦ। ਮੇਰਾ ਵੱਡਾ ਬ੍ਰਦਰ ਸੀ, ਆਰਮੀ ਮੈਨ ਸੀ, ਰਿਟਾਇਰ ਹੋ ਕੇ ਆਇਆ ਸੀ ਤੇ ਅਚਾਨਕ ਹੀ ਜੀ ਪਿੰਡ 'ਚ ਸਰ- ਸਾਬਕਾ ਸਰਪੰਚ ਸ਼ਰਨਜੀਤ ਸਿੰਘ ਤੇ ਪ੍ਰਤਾਪ ਸਿੰਘ ਤੇ ਨਾਲ ਉਹਦਾ ਉਹਨਾਂ ਦਾ ਭਤੀਜਾ ਗੁਰਲਾਲ ਸਿੰਘ ਤੇ ਨਾਲ ਉਹਨਾਂ ਦੇ ਜਿਹੜੇ ਹਰ ਟਾਈਮ ਨਾਲ ਰਹਿੰਦੇ ਨੇ ਕਾਲਾ ਸਿੰਘ ਚੌਧਰੀ ਤੇ ਕੋਈ ਇੱਕ ਦੋ ਅਣਪਛਾਤੇ ਬੰਦੇ ਸੀ। ਕੁਝ ਬੰਦਿਆਂ ਫੜ ਕੇ ਰੱਖਿਆ ਤੇ ਇਹਨਾਂ ਨੇ, ਸ਼ਰਨਜੀਤ ਸਿੰਘ ਨੇ ਤੇ ਪ੍ਰਤਾਪ ਸਿੰਘ ਨੇ, ਇਹਨਾਂ ਨੇ ਮੇਰੇ ਭਰਾ ਨੂੰ ਤੇਜ਼ ਧਾਰ ਹਥਿਆਰਾਂ ਨਾਲ ਮਾਰਤਾ ਜੀ। ਡੈਥ ਹੋ ਗਈ ਮੇਰੇ ਭਰਾ ਦੀ।
ਕੀ ਕੋਈ ਗੋਲੀ ਵੀ ਲੱਗੀ ਹੈ ਜਾਂ?
ਜੀ, ਇਹ ਜੀ ਮੌਕੇ ਤੇ ਪਤਾ ਲੱਗੂ, ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂਗਾ ਵੀ ਕੀ ਕੀ ਲੱਗਾ ਜੀ। ਉਹਨਾਂ ਨੇ ਤਾਂ ਆਪਦੇ ਵੱਲੋਂ ਮਾਰਤਾ ਜੀ, ਡੈਥ ਹੋ ਗਈ, ਹਸਪੀਟਲ ਵਾਲਿਆਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਜੀ।
ਇਹ ਤੁਹਾਨੂੰ ਕਦੋਂ ਪਤਾ ਲੱਗਾ ਕਿ ਹਾਂਜੀ ਇਹ
ਸਾਨੂੰ ਅਸੀਂ ਮੌਕੇ ਤੇ ਸਾਹਮਣੇ ਵੀਰ ਜੀ ਵੇਖਦੇ ਵੇਖਦੇ ਅਸੀਂ ਭੱਜ ਕੇ ਜਿੰਨੇ ਚਿਰ ਨੂੰ ਗਏ, ਉਹ ਮਾਰ ਕੇ ਭੱਜ ਗਏ ਜੀ ਉਹਨੇ ਟਾਈਮ।
ਕੋਈ ਗੋਲੀਆਂ ਵੀ ਚੱਲੀਆਂ ਕੋਈ?
ਵੀਰ ਜੀ, ਹਾਂਜੀ,
ਹਾਂਜੀ।
ਤੇ ਤੇਜ਼ ਧਾਰ ਹਥਿਆਰਾਂ ਨਾਲ ਮਾਰਿਆ ਜੀ ਉਹਨਾਂ ਨੇ, ਮਾਰ ਕੇ ਤੇ ਉਹ ਮੌਕੇ ਤੋਂ ਭੱਜ ਗਏ ਜੀ।
ਕੀ ਕੋਈ ਪਹਿਲਾਂ ਵੀ ਕੋਈ ਲਾਗ ਡਾਟ ਹੈਗੀ ਹੈ ਜੀ?
ਪਹਿਲਾਂ ਤੋਂ ਹੀ ਜੀ, ਮੈਂ ਤਾਂ ਛੋਟਾ ਹੁੰਦਾ ਸੀ ਤੇ ਮੇਰੇ ਫਾਦਰ ਸਾਹਿਬ ਨੂੰ ਵੀ ਬਹੁਤ ਦੁਖੀ ਕਰਦੇ ਰਹੇ ਨੇ। ਦੁਖੀ ਤਾਂ ਸਾਰੇ ਪਿੰਡ ਨੂੰ ਬਹੁਤ ਕਰਦੇ, ਇਹਨਾਂ ਤੋਂ ਡਰਦਾ ਕੋਈ ਬੋਲਦਾ ਹੀ ਨਹੀਂਗਾ ਜੀ ਵੀ ਇਹ ਮਗਰੋਂ ਸਰਕਾਰਾਂ ਦੀਆਂ ਪਾਵਰਾਂ ਵਿਖਾ ਕੇ ਪਰਚੇ ਕਰਾਉਂਦੇ, ਕਈ ਕੁਛ ਕਰਦੇ ਜੀ। ਇਹਨਾਂ ਨੇ ਪਿੰਡ 'ਚ ਬਹੁਤ ਅੱਤ ਚੁੱਕੀ ਹੈ ਜੀ। ਗੁਰੂ ਘਰ ਨਾਲ ਵੀ ਇਹ ਮੱਥਾ ਲਾਉਂਦੇ ਆ ਜੀ। ਗੁਰੂ ਘਰ 'ਚ ਜੇ ਕੋਈ ਸੇਵਾ ਕਰਦਾ ਹੈ, ਉਹਨਾਂ ਨੂੰ ਰੋਕਦੇ ਨੇ, ਅਸੀਂ ਐ ਨਹੀਂ ਕਰਨ ਦੇਣਾ, ਅਸੀਂ ਐ ਨਹੀਂ। ਸਾਰੇ ਪਿੰਡ ਨੂੰ ਕਹਿੰਦੇ ਸਾਡੇ ਅਧੀਨ ਚੱਲੋ, ਜੇ ਕੋਈ ਨਹੀਂ ਚੱਲਦਾ ਉਹਦੇ ਨਾਲ ਝਗੜਾ ਕਰਦੇ ਨੇ, ਉਹਨੂੰ ਕੁੱਟ ਕੁੱਟਦੇ ਮਾਰਦੇ ਵੀ ਨੇ ਤੇ ਤੇ ਪਰਚੇ ਵੀ ਕਰਾਉਂਦੇ ਰਹੇ ਪਿੱਛੇ। ਸਾਡੀ ਜ਼ਮੀਨ ਹੈ ਜੀ, ਗੁਜ਼ਾਰਾ ਕਰਦੇ ਹਾਂ ਅਸੀਂ, ਥੋੜੀ ਜਿਹੀ ਸਾਡੀ ਜ਼ਮੀਨ ਹੈ। ਸਾਡਾ ਫਾਦਰ ਸਾਹਿਬ ਵੀ ਇਹਨਾਂ ਤੋਂ ਦੁਖੀ ਹੋਏ, ਚੜ੍ਹਾਈ ਕਰ ਗਿਆ ਸੀ ਜੀ, ਡੈਥ ਹੋ ਗਈ ਸਾਡੇ ਫਾਦਰ ਸਾਹਿਬ ਦੀ ਵੀ।
ਮੌਜੂਦਾ ਸਰਪੰਚ ਨੇ?
ਜੀ, ਸਾਬਕਾ ਸਰਪੰਚ ਨੇ ਤੇ।
ਕਿਹੜੀ ਪਾਰਟੀ ਦੇ?
ਇਹ ਜੀ ਇਸ ਟਾਈਮ ਆਦਮ ਆਮ ਆਦਮੀ ਪਾਰਟੀ ਦੇ ਜੀ।
ਮਤਲਬ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਗੋਲੀ ਚਲਾਈ, ਮਤਲਬ ਆਹ ਤੁਹਾਡੇ ਵੀਰ ਨੂੰ ਜ਼ਖਮੀ ਕੀਤਾ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਇਹ ਜੀ ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ, ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ ਕਿ ਹਾਂ ਇਹਨੇ ਬਣ ਜਾਣਾ, ਉਸੇ ਪਾਸੇ ਹੋ ਜਾਂਦੇ ਨੇ। ਬਿਨਾਂ ਵੋਟਾਂ ਤੋਂ ਧੱਕੇ ਨਾਲ ਹੀ ਸਰਪੰਚ ਬਣੇ ਆ ਜੀ ਪਿੰਡ 'ਚ।
ਅਸੀਂ ਅਸੀਂ ਤਾਂ ਇਨਸਾਫ ਚਾਹੁੰਦੇ ਆ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਮੇਰੇ ਭਰਾ ਦੀ। ਇਹਨਾਂ ਨੇ ਅਹ, ਉੱਤੇ ਚੜ ਕੇ ਬੇਰਹਿਮੀ ਨਾਲ ਇਹਨਾਂ ਨੇ ਕਤਲ ਕੀਤਾ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਪੁਲਿਸ ਮੌਕੇ ਤੇ ਆਈ ਕੋਈ?
ਪੁਲਿਸ ਉੱਥੇ ਚੀਮੇ ਮੌਕੇ ਤੇ ਨਹੀਂ ਜੀ ਆਈ। ਅਸੀਂ ਇਹਨੂੰ ਗੱਡੀ 'ਚ ਪਾ ਕੇ ਤੇ ਇੱਥੇ ਹਸਪੀਟਲ ਲੈ ਕੇ ਆਏ ਆ, ਆਨੰਦ ਹਸਪੀਟਲ ਭਿੱਖੀਵਿੰਡ। ਤੇ ਇੱਥੇ ਭਿੱਖੀਵਿੰਡ ਦੇ ਮੁਲਾਜ਼ਮ ਇੱਥੇ ਆਏ ਨੇ, ਥਾਣਾ ਵਲਟੋਹਾ ਤੋਂ ਮੁਲਾਜ਼ਮ ਆ ਰਹੇ ਨੇ ਜੀ। ਉਹਨਾਂ ਨੇ ਫੋਨ ਕੀਤਾ, ਅਸੀਂ ਆ ਰਹੇ।